ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡੋਨਲਡ ਟਰੰਪ ਦੇ ਵੱਲੋਂ ਅਮਰੀਕਾ ਦੀ ਸਿਟੀਜ਼ਨਸ਼ਿਪ ਦੇਣ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਡਿਪੋਰਟੇਸ਼ਨ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਚੱਲੀਆਂ, ਇਲੀਗਲ ਤੌਰ ਤੇ ਜਿਹੜੇ ਰਹਿ ਰਹੇ ਸੀ ਭਾਰਤੀ ਲਗਾਤਾਰ ਚਾਰ ਜਹਾਜ਼ਾਂ ਦੇ ਵਿੱਚ ਆਪੋ ਆਪਣੇ ਸ਼ਹਿਰਾਂ ਨੂੰ ਪਰਤੇ। ਪਰ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਡੋਨਲਡ ਟਰੰਪ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਚੱਲੀਆਂ, ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਕਿ ਇਦਾਂ ਨਹੀਂ ਕਰਨਾ ਚਾਹੀਦਾ ਸੀ, ਲੋਕਾਂ ਨੂੰ ਵਾਪਸ ਨਹੀਂ ਭੇਜਣਾ ਚਾਹੀਦਾ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਸਿਟੀਜ਼ਨਸ਼ਿਪ ਹੁਣ ਤੁਸੀਂ ਵੀ ਲੈ ਸਕਦੇ ਹੋ, ਕੋਈ ਵੀ ਲੈ ਸਕਦਾ ਹੁਣ ਅਮਰੀਕਾ ਦੀ ਸਿਟੀਜ਼ਨਸ਼ਿਪ। ਜੀ ਹਾਂ, ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਜਿਹਦੇ ਤਹਿਤ ਤੁਸੀਂ ਇਹ ਸਕੀਮ ਦੀ ਵਰਤੋਂ ਕਰਕੇ ਅਮਰੀਕਾ ਦੀ ਸਿਟੀਜ਼ਨਸ਼ਿਪ ਲੈ ਸਕਦੇ ਹੋ, ਅਮਰੀਕਾ ਦੇ ਪਰਮਾਨੈਂਟ ਰੈਜ਼ੀਡੈਂਸ ਉੱਥੋਂ ਦੇ ਤੁਸੀਂ ਬਣ ਸਕਦੇ ਹੋ। ਤਾਂ ਕੀ ਕਰਨਾ ਪਏਗਾ ਤੁਹਾਨੂੰ, ਇਹਦਾ ਵੀ ਪੂਰਾ ਪ੍ਰੋਸੈਸ ਤੁਹਾਨੂੰ ਸਮਝਾ ਦਿੰਦੇ ਆ। ਡੋਨਲਡ ਟਰੰਪ ਜੋ ਕਿ ਰਾਸ਼ਟਰਪਤੀ ਵਜੋਂ ਜਦੋਂ ਸਹੁੰ ਚੁੱਕਦੇ ਆ ਤਾਂ ਬਹੁਤ ਸਾਰੇ ਅਜਿਹੇ ਐਲਾਨ ਕਰਦੇ ਆ ਜਿਨ੍ਹਾਂ ਦੇ ਨਾਲ ਪੂਰੀ ਦੁਨੀਆ ਹੈਰਾਨ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਹੁਣ ਡੋਨਲਡ ਟਰੰਪ ਦੇ ਵੱਲੋਂ ਇੱਕ ਸਕੀਮ ਜਾਰੀ ਕੀਤੀ ਗਈ ਹੈ, Trump gold card. Trump gold card ਕੀ ਸਕੀਮ ਹੈ, ਇਸ ਦੇ ਬਾਰੇ ਵੀ ਤੁਹਾਨੂੰ ਪੂਰਾ ਦੱਸ ਦਿੰਦੇ ਹਾਂ। ਟਰੰਪ ਗੋਲਡ ਕਾਰਡ ਇੱਕ ਅਜਿਹਾ ਵੀਜ਼ਾ ਜੋ ਕਿ E B five visa ਜਿਸ ਨੂੰ ਕਹਿੰਦੇ ਆ। E B five visa ਕੀ ਹੈ? E B five visa ਯਾਨੀ ਕਿ E ਤੋਂ ਬਣਦਾ ਐਮਪਲੋਇਮੈਂਟ ਤੇ B ਤੋਂ ਬਣਦਾ ਬੇਸਡ। ਤਾਂ ਦੱਸ ਦਈਏ ਕਿ ਐਮਪਲੋਇਮੈਂਟ ਬੇਸਡ ਵੀਜ਼ਾ ਜਿਹਦੇ ਤਹਿਤ ਤੁਸੀਂ ਕੁਝ ਤੁਹਾਨੂੰ ਜਿਹੜਾ ਨਿਵੇਸ਼ ਕਰਨਾ ਪਊਗਾ, ਤੁਹਾਨੂੰ ਕੁਝ ਰੁਪਏ ਜਿਹੜੇ ਇਨਵੈਸਟ ਕਰਨੇ ਪੈਣਗੇ ਅਮਰੀਕਾ ਦੀ ਕਿਸੇ ਵੀ ਬਿਜ਼ਨਸ ਦੇ ਵਿੱਚ ਤਾਂ ਕਿ ਉੱਥੇ ਰਹਿ ਰਹੇ ਲੋਕਾਂ ਨੂੰ ਨੌਕਰੀਆਂ ਮਿਲ ਸਕਣ। ਤਾਂ ਦੱਸ ਦਈਏ ਕਿ ਇਸ ਦਾ ਪੂਰਾ ਪ੍ਰੋਸੈਸ ਜਿਹੜਾ ਹੁਣ ਡੋਨਲਡ ਟਰੰਪ ਨੇ ਕੀਤਾ, ਕੀਮਤ ਜਿਹੜੀ ਰੱਖੀ ਗਈ ਹੈ, ਕੀਮਤ ਜਿਹੜੀ ਰੱਖੀ ਗਈ ਹੈ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਪੰਜ ਮਿਲੀਅਨ ਡਾਲਰ ਯਾਨੀ ਕਿ ਪੰਜਾਹ ਲੱਖ ਡਾਲਰ ਤੁਹਾਨੂੰ ਦੇਣਾ ਪਏਗਾ ਜੇ ਅਮਰੀਕਾ ਦੀ ਸਿਟੀਜ਼ਨਸ਼ਿਪ ਤੁਸੀਂ ਲੈਣੀ ਹੈ। ਜੀ ਹਾਂ, ਦੱਸ ਦਈਏ ਕਿ ਹੁਣ ਪੰਜਾਹ ਲੱਖ ਡਾਲਰ ਤੁਹਾਨੂੰ ਦੇਣਾ ਪਏਗਾ ਜੇ ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋਣਾ ਹੈਗਾ। ਤਾਂ ਅਮਰੀਕਾ ਦੀ ਸਿਟੀਜ਼ਨਸ਼ਿਪ ਦੇ ਲਈ ਇੱਕ ਭਾਰੀ ਕੀਮਤ ਚੁਕਾਉਣੀ ਪਏਗੀ। ਇਹ ਸਕੀਮ ਦਾ ਨਾਮ ਹੈ ਟਰੰਪ ਗੋਲਡ ਕਾਰਡ। ਔਰ ਟਰੰਪ ਨੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੇ ਵਿੱਚ ਦਸ ਲੱਖ ਗੋਲਡ ਕਾਰਡ ਦਿਆਂਗੇ। ਪੂਰੀ ਦੁਨੀਆ ਦੇ ਵਿੱਚ ਜਿਹੜੇ ਲੋਕ ਬੈਠੇ ਆ ਜਿਨ੍ਹਾਂ ਨੇ ਬਿਜ਼ਨਸ ਕਰਨਾ ਹੈ, ਅਮਰੀਕਾ ਦੇ ਵਿੱਚ ਇਨਵੈਸਟਮੈਂਟ ਕਰਨੀ ਹੈ, ਉਹਨਾਂ ਦੇ ਲਈ ਇੱਕ ਵੱਡੀ ਖਬਰ ਹੈ। ਔਰ ਪੰਜਾਹ ਲੱਖ ਡਾਲਰ ਦਾ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ ਕਿਸੇ ਬਿਜ਼ਨਸ ਦੇ ਵਿੱਚ, ਜਿਹਦੇ ਥਰੂ ਤੁਹਾਡੇ ਇਸ ਇਨਵੈਸਟਮੈਂਟ ਦੇ ਥਰੂ ਜੇ ਉੱਥੇ ਕੋਈ ਕੰਮ ਚੱਲਦਾ, ਜੇ ਉੱਥੇ ਕੋਈ ਬਿਜ਼ਨਸ ਚੱਲਦਾ, ਤਾਂ ਜਿਹਦੇ ਨਾਲ ਲੋਕਾਂ ਨੂੰ ਉੱਥੇ ਨੌਕਰੀਆਂ ਮਿਲਦੀਆਂ ਨੇ, ਤਾਂ ਤੁਸੀਂ ਇਹ ਇਨਵੈਸਟਮੈਂਟ ਕਰਕੇ ਅਮਰੀਕਾ ਦੀ ਸਿਟੀਜ਼ਨਸ਼ਿਪ ਲੈ ਸਕਦੇ ਹੋ। ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਇੰਨਾ ਜ਼ਿਆਦਾ ਰੁਪਇਆ ਕੌਣ ਦੇਗਾ, ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਪਏ ਆ ਦੁਨੀਆ ਤੇ ਜਿਹੜੇ ਅਮਰੀਕਾ ਦੀ ਸਿਟੀਜ਼ਨਸ਼ਿਪ ਲੈਣੀ ਚਾਹੁੰਦੇ ਨੇ। ਬਹੁਤ ਸਾਰੇ ਧਨਾਢ, ਬਹੁਤ ਸਾਰਾ ਕਾਰਪੋਰੇਟ ਜਿਹੜਾ ਜਗਤ ਆ ਪੂਰੇ ਦਾ ਪੂਰਾ ਪਿਆ। ਹਾਲਾਂਕਿ ਅੱਜ ਕੋਈ ਨਵਾਂ ਐਲਾਨ ਨਹੀਂ ਹੈਗਾ, ਇਹ ਪਹਿਲਾਂ ਵੀ ਪਾਲਿਸੀ ਚੱਲਦੀ ਸੀ, ਇਸ ਨੂੰ ਅਪਗ੍ਰੇਡ ਕੀਤਾ। ਪਹਿਲਾਂ ਕੀ ਸੀ ਤੁਹਾਨੂੰ ਦੱਸ ਦਿੰਦੇ ਆ, ਇੰਪਲੋਇਮੈਂਟ ਬੇਸਡ ਵੀਜ਼ਾ ਕਿਹਾ ਜਾਂਦਾ, ਜਿਵੇਂ ਐਚ ਵਨ ਬੀ ਵੀਜ਼ਾ ਦੀ ਅਸੀਂ ਗੱਲ ਕਰਦੇ ਹੋ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਪਰ ਤੁਹਾਨੂੰ ਦੱਸ ਦਈਏ ਕਿ ਇੰਪਲੋਇਮੈਂਟ ਬੇਸਡ ਵੀਜ਼ਾ ਹੁੰਦਾ ਹੈ, ਜੋ ਕਿ ਜੇ ਤੁਸੀਂ ਕਿਸੇ ਦੇਸ਼ ਦੇ ਵਿੱਚ ਜਾ ਕੇ ਇਨਵੈਸਟਮੈਂਟ ਕਰਨੀ ਹੈ, ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਇਨਵੈਸਟਮੈਂਟ ਕਰਨੀ ਹੈ, ਸਪੋਜ਼ ਕਰੋ ਕੱਲ੍ਹ ਨੂੰ ਕੋਈ ਭਾਰਤ ਦੇ ਵਿੱਚ ਕਹਿ ਦਿੰਦਾ ਕਿ ਮੈਂ ਇੱਥੇ ਇੰਨੇ ਡਾਲਰਾਂ ਦੀ ਜਾਂ ਇੰਨੇ ਲੱਖਾਂ ਕਰੋੜਾਂ ਦੀ ਇੱਕ ਫੈਕਟਰੀ ਲਾਉਂਗਾ, ਤਾਂ ਤੁਸੀਂ ਭਾਰਤੀ ਨਾਗਰਿਕਤਾ ਦਿਓ, ਤਾਂ ਹਰੇਕ ਜਣਾ ਯਾਨੀ ਕਿ ਪੀਐਮ ਮੋਦੀ ਖੁੱਲ੍ਹ ਕੇ ਜਿਹੜਾ ਉਸ ਨੂੰ ਨਾਗਰਿਕਤਾ ਦੇਣਗੇ। ਕਿਉਂ? ਕਿਉਂਕਿ ਜੇ ਉਹ ਇੱਥੇ ਕੋਈ ਆਪਦਾ ਪ੍ਰੋਜੈਕਟ ਲਗਾਊਗਾ, ਕੋਈ ਫੈਕਟਰੀ ਲਗਾਊਗਾ, ਕੋਈ ਬਿਜ਼ਨਸ ਲਗਾਊਗਾ, ਤਾਂ ਉੱਥੇ ਜਿਹੜੇ ਲੇਬਰ ਹੈ, ਲੋਕਾਂ ਨੂੰ ਕਿੰਨਾ ਜ਼ਿਆਦਾ ਉੱਥੇ ਜੌਬਸ ਮਿਲਣਗੀਆਂ, ਕਿੰਨਾ ਜ਼ਿਆਦਾ ਰੁਜ਼ਗਾਰ ਮਿਲੂਗਾ। ਇਹਦੇ ਨਾਲ ਕੀ ਹੈ? ਇਹਦੇ ਨਾਲ ਦੇਸ਼ ਦੀ ਇਕਨੋਮੀ ਜਿਹੜੀ ਹੈ ਉਹੀ ਅੱਗੇ ਜਾਏਗੀ। ਤਾਂ ਦੱਸ ਦਈਏ ਕਿ ਹੁਣ ਜਿਹੜਾ ਪਹਿਲਾਂ ਇਹ ਇੱਕ ਮਿਲੀਅਨ ਡਾਲਰ ਹੁੰਦਾ ਸੀ, ਹੁਣ ਜਿਹੜਾ ਕਰਤਾ ਪੰਜ ਮਿਲੀਅਨ ਡਾਲਰ, ਯਾਨੀ ਕਿ ਪਹਿਲਾਂ ਦਸ ਲੱਖ ਡਾਲਰ ਦੇਣੇ ਪੈਂਦੇ ਸੀ ਅਮਰੀਕਾ ਦੀ ਸਿਟੀਜ਼ਨਸ਼ਿਪ ਲੈਣ ਲਈ ਇਨਵੈਸਟਮੈਂਟ ਕਰਕੇ, ਪਰ ਹੁਣ ਇਹ ਟਰੰਪ ਨੇ ਕੀਤਾ ਪੰਜਾਹ ਲੱਖ ਡਾਲਰ, ਯਾਨੀ ਕਿ ਪੰਜ ਗੁਣਾ ਵਧਾ ਦਿੱਤਾ ਟਰੰਪ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਜੇ ਕਿਸੇ ਨੇ ਇਨਵੈਸਟਮੈਂਟ ਕਰਕੇ ਵੀਜ਼ਾ ਲੈਣਾ, ਬਿਜ਼ਨਸ ਕਰਕੇ ਉੱਥੇ ਵੀਜ਼ਾ ਲੈਣਾ, ਹਰੇਕ ਦੇਸ਼ ਦੇ ਅਲੱਗ-ਅਲੱਗ ਜਿਹੜੇ ਹੈ ਕਰੰਸੀ ਰੇਟ ਰੱਖਿਆ ਹੋਇਆ ਹਰੇਕ ਦੇਸ਼ ਨੇ। ਜੇ ਕੈਨੇਡਾ ਤੁਸੀਂ ਜਾਣਾ, ਉੱਥੇ ਹੋਰ ਰੇਟ ਹੋਊਗਾ ਕਿ ਕਿੰਨੇ ਉੱਥੇ ਇਨਵੈਸਟਮੈਂਟ ਕਰਕੇ ਤੁਹਾਨੂੰ ਜਿਹੜੀ ਆ ਉੱਥੋਂ ਦੀ ਪੀਆਰ ਮਿਲੂਗੀ। ਤਾਂ ਹਰੇਕ ਦੇਸ਼ ਦਾ ਆਪੋ ਆਪਣਾ ਜਿਹੜਾ ਇਹ ਡੈਕੋਰਮ ਹੁੰਦਾ ਹੈਗਾ। ਤਾਂ ਹੁਣ ਜਿਹੜਾ ਡੋਨਲਡ ਟਰੰਪ ਦੇ ਵੱਲੋਂ ਇਹ ਇੱਕ ਵੱਡਾ ਐਲਾਨ ਔਰ ਇੱਕ ਅਹਿਮ ਐਲਾਨ ਕੀਤਾ ਗਿਆ ਹੈਗਾ, ਇਨਵੈਸਟਮੈਂਟ ਕਰੋ ਤੇ ਫੇਰ ਪਾਓ ਯੂ ਐਸ ਦੀ ਸਿਟੀਜ਼ਨਸ਼ਿਪ। ਇਨਵੈਸਟਮੈਂਟ ਵੀ ਕਿੰਨੇ ਦੀ ਕਰਨੀ ਹੈ? ਪੰਜਾਹ ਲੱਖ ਡਾਲਰ ਦੀ ਕਰਨੀ ਹੈ। ਜਿਹੜਾ ਪਹਿਲਾਂ ਤੁਹਾਨੂੰ ਦੱਸਿਆ ਕਿ ਇੱਕ ਮਿਲੀਅਨ ਡਾਲਰ ਹੁੰਦਾ ਸੀ, ਇਹ ਇੱਕ ਮਿਲੀਅਨ ਡਾਲਰ ਤੁਸੀਂ ਇਨਵੈਸਟ ਕਰਦੇ ਹੋ ਤਾਂ ਇੰਪਲੋਇਮੈਂਟ ਬੇਸਡ ਵੀਜ਼ਾ ਤੁਹਾਨੂੰ ਮਿਲ ਸਕਦਾ ਸੀ। ਔਰ ਇਹਦੇ ਵਿੱਚ ਇੱਕ ਹੋਰ ਜਿਹੜਾ ਹੈਗਾ ਇੱਕ ਫੈਕਟਰ ਹੁੰਦਾ ਹੈ। ਫੈਕਟਰ ਕੀ ਹੈ? ਜੇ ਤੁਸੀਂ ਇੱਕ ਮਿਲੀਅਨ ਡਾਲਰ, ਪਹਿਲਾਂ ਹੁੰਦਾ ਸੀ ਕਿ ਜੇ ਇੱਕ ਮਿਲੀਅਨ ਡਾਲਰ ਤੁਸੀਂ ਇਨਵੈਸਟ ਕਰਨਾ ਤਾਂ ਉਹਨਾਂ ਨੇ ਜਿਹੜਾ ਤੁਹਾਨੂੰ ਕਹਿਣਾ ਸੀ ਕਿ ਦਸ ਜਾਣਿਆਂ ਨੂੰ, ਘੱਟੋ ਘੱਟ ਦਸ ਜਾਣਿਆਂ ਨੂੰ ਨੌਕਰੀ ਜਿਹੜੀ ਹੈ ਮਿਲਣੀ ਚਾਹੀਦੀ ਹੈ। ਤਾਂ ਪਹਿਲਾਂ ਇਹ ਹੁੰਦਾ ਸੀ। ਹੁਣ ਦੇਖਣਾ ਹੋਊਗਾ ਜਦੋਂ ਪੰਜਾਹ ਲੱਖ ਡਾਲਰ ਦੀ ਗੱਲ ਹੈ ਤਾਂ ਫਿਰ ਕਿੰਨੇ ਹੀ ਸੈਂਕੜੇ ਲੋਕ ਉੱਥੇ ਨੌਕਰੀ ਕਰ ਸਕਦੇ ਜੇ ਕੋਈ ਇੰਨੇ ਵੱਡੇ ਪ੍ਰੋਜੈਕਟ ਦਾ ਇਨਵੈਸਟਮੈਂਟ ਕਰਦਾ। ਤਾਂ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਜੇ ਤੁਸੀਂ ਹੁਣ ਸਿਟੀਜ਼ਨਸ਼ਿਪ ਲੈਣੀ ਹੈ ਤਾਂ trump gold card ਇੱਕ ਨਵੀਂ ਸਕੀਮ ਆਈ ਹੈ, ਜਿਹਦੇ ਤਹਿਤ ਪੰਜਾਹ ਲੱਖ ਡਾਲਰ ਤੁਸੀਂ ਦਿਓ। ਇਹ ਪੂਰੇ ਦਾ ਪੂਰਾ ਭਾਰਤੀ ਜੇ ਕਰੰਸੀ ਨੂੰ ਮਿਲਾ ਕੇ ਦੱਸੀਏ ਤਾਂ ਇੰਡੀਅਨ ਕਰੰਸੀ ਦੇ ਹਿਸਾਬ ਦੇ ਨਾਲ ਚੁਤਾਲੀ ਕਰੋੜ ਰੁਪਇਆ ਬਣਦਾ, ਚੁਤਾਲੀ ਕਰੋੜ ਰੁਪਏ ਦੇ ਆਸ-ਪਾਸ ਇਹ ਅਮਾਉਂਟ ਬਣਦੀ ਹੈ, ਚੁਤਾਲੀ ਜਿਹੜਾ ਕਰੋੜ। ਤੁਸੀਂ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਜਿਹੜਾ ਹੁਣ ਲੋਕ ਕਹਿਣਗੇ ਕਿ ਇੰਨਾ ਰੁਪਿਆ ਕੌਣ ਦਊਗਾ, ਪਰ ਇਹ ਕਾਰਪੋਰੇਟਸ ਜਿਹੜਾ ਪੂਰੇ ਦਾ ਪੂਰਾ ਇੱਕ ਚੇਨ ਹੁੰਦੀ ਹੈ, ਪੂਰੇ ਦਾ ਪੂਰਾ ਇਹਨਾਂ ਦਾ ਜਿਹੜਾ ਜਿਹੜਾ ਇੱਕ ਆਪਣਾ ਤੁਹਾਨੂੰ ਦੱਸ ਦਈਏ ਕਿ ਸਮੂਹ ਹੁੰਦਾ, ਤਾਂ ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ। ਤਾਂ ਦੱਸ ਦਈਏ ਕਿ ਹੁਣ ਜਿਹੜਾ ਹੈਗਾ ਇਹ ਟਰੰਪ ਦੇ ਵੱਲੋਂ ਐਲਾਨ ਕੀਤਾ ਗਿਆ ਹੈਗਾ। ਟਰੰਪ ਨੇ ਕਿਹਾ ਕਿ ਯੂ ਐਸ ਦੀ ਸਿਟੀਜ਼ਨਸ਼ਿਪ ਦੇ ਲਈ ਤੁਸੀਂ ਪੰਜਾਹ ਲੱਖ ਡਾਲਰ ਦਿਓ trump gold card ਦੇ ਥਰੂ, ਤਾਂ ਤੁਹਾਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਜਾਏਗੀ।